ਪਿਆ। ਇਹਨੇ ਕੀ ਕੀਤਾ, ਇਹਨੇ ਰੌਲਾ ਪਾਉਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਇਹਨੇ ਕੋਈ ਪੰਜ ਸੱਤ ਬੰਦੇ ਸੀਗੇ, ਕੋਈ ਸ਼ਰਾਬੀ ਸ਼ਰੂਬੀ, ਉਹ ਉਹ ਇਕੱਠੇ ਕਰ ਲਏ। ਇਹ ਪੈਟੀ ਠੇਕੇਦਾਰ ਬਣਿਆ ਕਿ ਠੇਕੇਦਾਰ ਕਿਸੇ ਹੋਰ ਕਰਾਇਆ, ਪੈਟੀ ਠੇਕੇਦਾਰ ਬਣਿਆ। ਮੈਨੂੰ ਇਹ ਸੀਗਾ ਕਿ ਇਸ ਬੰਦੇ ਨੇ ਕੰਮ ਜਿਹੜਾ ਬੜਾ ਘਟੀਆ ਕਰਨਾ ਪਿੱਛੇ।
ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਆ ਰਹੀ ਹੈ। ਦੱਸ ਦੇਈਏ, ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਜਿਹੜੀ ਹੈ, ਉਹਨਾਂ ਦੇ ਕਾਰਪੋਰੇਟਰ ਜਿਹੜੇ ਨੇ, ਜਿਹੜੇ ਕਾਉਂਸਲਰ ਨੇ ਜਾਂ ਫਿਰ ਅਸੀਂ ਕਹੀਏ ਜਿਹੜੇ ਵਰਕਰਸ ਨੇ, ਉਹ ਆਮਣੋ ਸਾਹਮਣੇ ਹੋ ਗਏ। ਦੱਸ ਦੇਈਏ, ਪੂਰਾ ਮਾਮਲਾ ਖਾਨਪੁਰ ਚ ਅੱਜ ਮਾਹੌਲ ਉਸ ਸਮੇਂ ਗਰਮਾ ਗਰਮੀ ਹੋ ਗਈ, ਉਸ ਸਮੇਂ ਜਦੋਂ ਮਾਧੋਪੁਰ ਨੂੰ ਜਾਂਦੀ ਸੜਕ ਤੇ ਨਿਰਮਾਣ ਕਾਰਜ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਮੰਡਲ ਇੰਚਾਰਜ, ਹਲਕਾ ਇੰਚਾਰਜ ਅਤੇ ਉਹਨਾਂ ਦੇ ਸਾਥੀਆਂ ਅਤੇ ਕਾਰਪੋਰੇਟਰ ਸਮੇਤ ਕਾਂਗਰਸੀ ਆਗੂ ਵਿਚਾਲੇ ਜਿਹੜਾ ਹੈ ਉਹ ਗਰਮਾ ਗਰਮੀ ਤੇ ਬਹਿਸ ਅਸੀਂ ਕਹਿ ਸਕਦੇ ਹਾਂ ਜਿਸ ਨੂੰ ਉਹ ਸ਼ੁਰੂ ਹੋ ਗਈ, ਜਿਸ ਤੇ ਮਾਮਲਾ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ ਤੇ ਦੋਸ਼ ਵਿਰੋਧੀ ਯਾਨੀ ਕਿ ਇਲਜ਼ਾਮਬਾਜ਼ੀ ਵੀ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ ਤੇ ਬਾਅਦ ਵਿੱਚ ਦੋਵਾਂ ਪਾਰਟੀਆਂ ਦੇ ਵਰਕਰਾਂ ਵਿੱਚ ਹੱਥੋਂ ਪਾਈ ਦਾ ਜਿਹੜਾ ਹੈ ਉਹ ਵੀ ਮਾਮਲਾ ਸਾਹਮਣੇ ਆਇਆ ਹੈ। ਗੱਲ ਇੰਨੀ ਵੱਧ ਜਾਂਦੀ ਹੈ, ਗਾਲੀ ਗਲੋਚ ਦੇ ਨਾਲ ਨਾਲ ਹੱਥੋਂ ਪਾਈ ਦਾ ਮਾਮਲਾ ਵੀ ਜਿਹੜਾ ਹੈ ਉਹ ਸਾਹਮਣੇ ਆਇਆ ਹੈ ਤੇ ਮਾਮਲਾ ਉਸ ਸਮੇਂ ਗਰਮਾ ਗਿਆ ਜਦੋਂ ਸੜਕ ਦੇ ਨਿਰਮਾਣ ਦੀ ਸ਼ੁਰੂਆਤ ਦੇ ਮੌਕੇ ਤੇ ਹੀ ਜਿਹੜੇ ਨੇ ਹਲਕਾ ਇੰਚਾਰਜ, ਨਗਰ ਨਿਗਮ ਇੰਚਾਰਜ ਵਿਭੂਤੀ ਸ਼ਰਮਾ ਨੂੰ ਚੋਣ ਜ਼ਾਬਤੇ ਦੌਰਾਨ ਸਿਆਸਤ ਕਰਨ ਤੇ ਕਾਰਪੋਰੇਟਰ ਤੇ ਕਾਂਗਰਸੀ ਆਗੂ ਜਤਿਨ ਵਾਲੀਆ ਤੇ ਉਹਨਾਂ ਦੇ ਜਿਹੜੇ ਨੇ ਸਮਰਥਕਾਂ ਤੇ ਵਾਰਡ ਵਾਸੀਆਂ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ। ਦੱਸ ਦਈਏ, ਇਹ ਪੂਰੀ ਜਾਣਕਾਰੀ, ਤਮਾਮ ਜਾਣਕਾਰੀ ਜਿਹੜੀ ਹੈ ਉੱਥੇ ਮੌਜੂਦ ਲੋਕਾਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਪਠਾਨਕੋਟ ਦੇ ਹਲਕਾ ਇੰਚਾਰਜ ਜਿਹੜੇ ਨੇ ਵਿਭੂਤੀ ਸ਼ਰਮਾ ਤੇ ਉਹਨਾਂ ਦੇ ਤਮਾਮ ਵਰਕਰਾਂ ਵੱਲੋਂ ਜਿਹੜਾ ਹੈ ਉੱਥੇ ਪਹੁੰਚ ਕੇ ਸੜਕ ਦੇ ਕਾਰਜ ਜਿਹੜਾ ਹੈ ਕਿ ਇਨੋਗ੍ਰੇਸ਼ਨ ਹੋਣਾ ਸੀ ਸੜਕ ਦਾ, ਉਸ ਨੂੰ ਲੈ ਕੇ ਜਿਹੜਾ ਹੈ ਉਹ ਤਮਾਮ ਜਿਹੜਾ ਮਾਹੌਲ ਹੈ ਖਰਾਬ ਕਰਨ ਦੀ ਕਿਤੇ ਨਾ ਕਿਤੇ ਕੋਸ਼ਿਸ਼ ਜਿਹੜੀ ਉਹ ਕੀਤੀ ਗਈ ਹੈ। ਤੇ ਇਸ ਮੌਕੇ ਤੇ ਜਤਿਨ ਵਾਲੀਆ ਨੇ ਸਾਡੇ ਪੱਤਰਕਾਰ ਨਾਲ ਖਾਸ ਗੱਲਬਾਤ ਕਰਦੇ ਹੋਏ ਜਾਣਕਾਰੀ ਸਾਂਝੀ ਕੀਤੀ ਹੈ ਕਿ ਵਿਭੂਤੀ ਸ਼ਰਮਾ ਦੇ ਜਿਹੜੇ ਨੇ ਹਲਕਾ ਇੰਚਾਰਜ ਵਿਭੂਤੀ ਸ਼ਰਮਾ ਦੇ ਬੇਟੇ ਵੱਲੋਂ, ਉਹਨਾਂ ਦੇ ਪੁੱਤਰ ਵੱਲੋਂ, ਕੀਰਤੀ ਸ਼ਰਮਾ ਵੱਲੋਂ ਜਿਹੜੀ ਹੈ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਤੱਕ ਦੇ ਦਿੱਤੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਚੋਣ ਜਿਹੜੇ ਨੇ ਉਹ ਆ ਰਹੇ ਨੇ, ਤਾਂ ਆਉਂਦੀ ਚੋਣਾਂ ਨੂੰ ਲੈ ਕੇ ਜਿਹੜੀ ਹੈ ਉਹ ਪੂਰੀ ਗਾਈਡਲਾਈਨਸ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਹੈ ਗਾਈਡਲਾਈਨਸ ਜਾਰੀ ਕੀਤੀਆਂ ਨੇ ਤੇ ਕਿਤੇ ਨਾ ਕਿਤੇ ਜਿਹੜਾ ਹੈ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈ ਉਲੰਘਣਾ ਜ਼ਰੂਰ ਕੀਤੀ ਗਈ ਹੈ। ਇਹ ਸਾਰੀ ਜਾਣਕਾਰੀ ਜਦੋਂ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਤੱਕ ਪਹੁੰਚੀ ਤਾਂ ਉਹਨਾਂ ਨੇ ਵੀ ਇਹੀ ਗੱਲ ਜਿਹੜੀ ਹੈ ਉਹ ਕਹੀ ਹੈ ਤੇ ਮੌਕੇ ਤੇ ਪਹੁੰਚ ਕੇ ਜਿਹੜਾ ਹੈ ਉਹ ਇਸ ਮਾਮਲੇ ਨੂੰ ਡਿਫਿਊਜ਼ ਕੀਤਾ ਗਿਆ ਹੈ। ਤਾਂ ਇਸ ਸਮੇਂ ਦੀ ਵੱਡੀ ਖਬਰ seven C news ਤੁਹਾਨੂੰ ਦਿਖਾ ਰਿਹਾ ਹੈ, ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਨੇ ਆਮਣੋ ਸਾਹਮਣੇ ਹੋ ਗਏ ਨੇ ਤੇ ਬਹਿਸਬਾਜ਼ੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਦੋਨਾਂ ਧਿਰਾਂ ਦੇ ਵਿੱਚ ਜਿਹੜਾ ਹੈ ਹੱਥੋਂ ਪਾਈ ਤੱਕ ਮਾਮਲਾ ਜਿਹੜਾ ਹੈ ਉਹ ਆ ਜਾਂਦਾ ਹੈ। ਤਾਂ ਇਸ ਦੇ ਨਾਲ ਹੀ ਤੁਹਾਨੂੰ ਦੱਸ ਦੇਈਏ, ਮੌਕੇ ਤੇ ਮੌਜੂਦ ਟੀਨਾ ਚੌਧਰੀ ਜੋ ਕਿ ਕਾਂਗਰਸ ਦੇ ਜਿਹੜੇ ਨੇ, ਕਾਂਗਰਸ ਦੇ ਪਠਾਨਕੋਟ ਦੇ ਜਿਹੜੇ ਨੇ ਪ੍ਰਵਕਤਾ ਨੇ, ਉਹਨਾਂ ਨੇ ਵੀ ਇੱਕ ਖਾਸ ਗੱਲ ਜਿਹੜੀ ਹੈ ਉਹ ਕਹੀ ਹੈ ਤੇ ਆਮ ਆਦਮੀ ਪਾਰਟੀ ਦੇ ਉੱਤੇ ਜਿਹੜੇ ਨੇ ਉਹਨਾਂ ਨੇ ਸਿੱਧੇ ਤੰਜ ਕੱਸੇ ਨੇ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈ ਮਾਹੌਲ ਕਰਨ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਿਤੇ ਨਾ ਕਿਤੇ ਕੀਤੀ ਗਈ ਹੈ। ਤੇ ਇਸ ਦੇ ਉੱਤੇ ਵਿਭੂਤੀ ਸ਼ਰਮਾ ਨਾਲ ਜਦੋਂ ਗੱਲਬਾਤ ਕੀਤੀ ਗਈ, ਜੋ ਕਿ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਪਠਾਨਕੋਟ ਦੇ, ਤਾਂ ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਇਹ ਕੰਮ ਅਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਪਾਂ ਸੀਵਰ ਦਾ ਕੰਮ ਸ਼ੁਰੂ ਕਰਾਇਆ ਸੀ। ਉਹਦੇ ਵਿੱਚ ਆਪਾਂ ਸੀਵਰ ਦੀ ਲਾਈਨ ਪਵਾਈ ਸੀ ਤੇ ਜਿਹਦੇ ਵਿੱਚ ਬੀਟੀ ਬਿੱਲ ਸਾਡਾ ਸੜਕ ਬਣਾਉਣ ਦਾ ਨਾਲ ਸੀ, ਜਿਹੜਾ ਆਪਾਂ ਮੰਡੀ ਬੋਰਡ ਨੂੰ ਟਰਾਂਸਫਰ ਕਰਵਾਇਆ। ਉਹਦੇ ਵਿੱਚ ਕੀ ਹੋਇਆ, ਉਸ ਦੌਰ ਦੇ ਵਿੱਚ ਇਲੈਕਸ਼ਨ ਆ ਗਏ, ਪਹਿਲੇ ਐਮਪੀ ਦੇ ਇਲੈਕਸ਼ਨ ਆ ਗਏ, ਜਦੋਂ ਜਾਖੜ ਸਾਹਿਬ ਨੇ ਇਲੈਕਸ਼ਨ ਲੜਿਆ ਉਦੋਂ ਕੰਮ ਰਹਿ ਗਿਆ। ਫਿਰ ਆਪਾਂ ਰਿਪੇਅਰ ਕਰਵਾਈ ਤੇ ਬਰਸਾਤ ਕਰਕੇ ਜਦੋਂ ਸੀਵਰ ਪਿਆ ਹੋਇਆ ਉਹਨੂੰ ਇੱਕ ਸਾਲ ਡੇਢ ਸਾਲ ਰਿਪੇਅਰ ਵਾਸਤੇ ਉਹਨੂੰ ਟਾਈਮ ਦੇਣਾ ਪੈਂਦਾ, ਸੜਕ ਬਹਿੰਦੀ ਹੈ। ਉਸ ਤੋਂ ਬਾਅਦ ਆਪਾਂ ਦੋ ਹਜ਼ਾਰ ਬਾਈ ਦੇ ਵਿੱਚ ਆਪਾਂ ਸੜਕ ਬਣਾਉਣ ਦੀ ਕੋਸ਼ਿਸ਼ ਕੀਤੀ, ਪੱਲੀ ਸੁਜਾਨਪੁਰ ਰੋਡ ਦੀ ਸੜਕ ਬਣਾਈ ਅਸੀਂ। ਉਦੋਂ ਵੀ ਇਹਨਾਂ ਨੇ ਸਾਰੇ ਲੋਕਾਂ ਕੋਲ ਸਾਈਨ ਕਰਾ ਕੇ ਉਸ ਕੰਮ ਬੰਦ ਕਰਵਾਉਣ ਦੀ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ। ਉਸੇ ਤਰ੍ਹਾਂ ਅੱਜ ਵੀ ਇਹਨਾਂ ਨੇ ਕੀ ਕੀਤਾ ਕਿ ਇਹ ਕੰਮ ਨੂੰ ਅੱਜ ਸਾਨੂੰ ਚਾਲੂ ਕੀਤੇ ਨੇ ਪੰਜ ਛੇ ਦਿਨ ਆ, ਪੂਰੇ ਪਿੰਡ ਨੂੰ ਪਤਾ, ਸਾਡੇ ਵਾਰਡ ਨੂੰ ਪੂਰੇ ਨੂੰ ਪਤਾ ਕਿ ਕੰਮ ਕਿੱਦਾਂ ਹੋ ਰਿਹਾ। ਇਹਨਾਂ ਨੇ ਅੱਜ ਆ ਕੇ ਵਾਹ ਵਾਹ ਹੀ ਖੱਟਣ ਦੀ, ਜਦ ਕਿ ਇਹਦੇ ਵਿੱਚ ਮਦਦ ਸਾਡੀ ਇਹ ਵਿਕਾਸ ਸੈਣੀ ਨੇ ਕੀਤੀ। ਅਸੀਂ ਉਹਨੇ ਕੋਈ ਕਾਂਗਰਸ ਬੀਜੇਪੀ ਉੱਤੇ ਕੋਈ ਆਪ ਨਹੀਂ ਦੇਖੀ, ਉਹਨੇ ਮਦਦ ਕਰਕੇ ਤੇ ਐਸਡੀਓ ਮੰਡੀ ਬੋਰਡ ਨੇ ਸਾਡਾ ਸੁਣਾ ਸੁਣਾਈ ਕੀਤੀ ਤੇ ਸੜਕ ਦਾ ਕੰਮ ਸ਼ੁਰੂ ਕਰਾਇਆ। ਤੇ ਅੱਜ ਇਹਨਾਂ ਨੇ ਆ ਕੇ ਮੇਰੇ ਨਾਲ ਹੱਥੋਂ ਪਾਈ ਕੀਤੀ, ਮੈਨੂੰ ਗਾਲੀ ਗਲੋਚ ਕੀਤੀ। ਪਲੱਸ ਕੀਰਤੀ ਦਾ ਬੇਟਾ ਜਿਹੜਾ ਆ, ਇਹਦੇ ਨਾਲ ਮੁੰਡਾ ਸਕੂਟਰੀ ਚਲਾ ਗਿਆ, ਔਰ ਰਿਕਾਰਡਿੰਗ ਆ ਸਾਡੇ ਕੋਲ, ਲਾਗੇ ਮੁੰਡੇ ਸੀ, ਪ੍ਰੈਸ ਰਿਪੋਰਟਰ ਰਵੀ ਲਾਗੇ ਖੜਾ ਸੀ, ਕਹਿੰਦਾ ਤੈਨੂੰ ਗੋਲੀ ਵੱਜਣੀ ਹੁਣ, ਮੈਨੂੰ ਕਹਿੰਦਾ ਤੈਨੂੰ ਜਾਨੋਂ ਮਾਰਨ ਦੀ ਮੈਨੂੰ ਧਮਕੀ ਦੇ ਕੇ ਗਿਆ। ਜੇ ਮੇਰੇ ਕੱਲ੍ਹ ਨੂੰ ਮੇਰੇ ਪਰਿਵਾਰ ਨੂੰ, ਮੈਨੂੰ ਜਾਂ ਮੇਰੇ ਕਿਸੇ ਵੀ ਸਾਥੀ ਨੂੰ ਕੁਛ ਵੀ ਹੋਇਆ, ਉਸ ਦੇ ਵਿੱਚ ਇਹਦਾ ਭਰਾ ਬੇਟਾ ਵਿਭੂਤੀ ਸ਼ਰਮਾ, ਬੇਟ ਵਿਭੂਤੀ ਸ਼ਰਮਾ ਤੇ ਵਿਭੂਤੀ ਸ਼ਰਮੇ ਦਾ ਬੇਟਾ ਤੇ ਨਾਲ ਜਿਹੜੇ ਇਹਦੇ ਸਾਥੀ ਇੱਥੇ ਆਏ ਹੋਏ ਆ, ਉਹਦੇ ਉਹਦੇ ਤੇ ਹੋਏਗੀ। ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਇਹਨਾਂ ਨੇ ਅੱਗੇ ਵੀ ਜਿਹੜਾ ਬੀਜੇਪੀ ਦੇ ਵਿੱਚੋਂ ਨਿਕਲ ਗਿਆ ਜਾਂ ਆਪ 'ਚ ਗਿਆ ਦੀਪ ਮਹਿਰਾ, ਇਹਨੇ ਪਹਿਲੇ ਵੀ ਮੇਰੇ ਤੇ ਜਾਨਲੇਵਾ ਹਮਲਾ ਕੀਤਾ, ਇਹਦੇ ਤੇ ਚਾਰ ਸੌ ਬਵੰਜਾ ਦਾ ਕੇਸ ਹੈ। ਇਹਨੇ ਅੱਜ ਉਹਦੇ ਡਰ ਦੇ ਨਾਲ ਵਿਭੂਤੀ ਸ਼ਰਮੇ ਸਪੋਰਟ ਦੇ ਚੱਕਰ ਦੇ ਵਿੱਚ ਇਹਨੇ ਉਹਨੇ ਮੈਨੂੰ ਫੇਰ ਗਾਲਾਂ ਕੱਢੀਆਂ। ਪਰ ਮੈਂ ਆਪਾਂ ਕੋਈ ਰੰਜਿਸ਼ਬਾਜੀ ਨਹੀਂ, ਅਸੀਂ ਡਿਵੈਲਪਮੈਂਟ ਦੀ ਰਾਜਨੀਤੀ ਕਰਨਾ ਚਾਹੁੰਦੇ ਹਾਂ, ਨਾ ਕਿ ਹੱਥੋਂ ਪਾਈ ਦੀ। ਇਹਨਾਂ ਜਦੋਂ ਵੀ ਆਉਂਦੇ ਆ, ਤੁਸੀਂ ਦੇਖੋ ਕੱਲ੍ਹ ਹੀ ਇਹਦਾ ਬੰਦਾ ਫੜੋਇਆ ਸੱਟੇ ਦੇ ਪੈਸੇ ਲੈਂਦੇ, ਉਹ ਵਿਭੂਤੀ ਸ਼ਰਮੇ ਦੇ ਟੀਮ ਦਾ ਬੰਦਾ ਸੀ, ਜਦ ਕਿ ਸਾਰਿਆਂ ਨੂੰ ਪਤਾ। ਤੇ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਆ ਕਿ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਲੋਕਾਂ ਨੂੰ ਧੱਕੇਬਾਜ਼ੀ ਕਰ ਰਹੇ ਆ ਤੇ ਆਪਣੀ ਬਦਮਾਸ਼ੀ ਦੱਸ ਰਹੇ ਆ।
ਦੇਖੋ, ਮੈਂ ਬਾਈ ਚਾਂਸ ਹੀ ਆਪਣੀ ਫੈਮਿਲੀ ਦੇ ਨਾਲ ਇੱਥੋਂ ਗੁਜ਼ਰ ਰਹੀ ਸੀਗੀ ਔਰ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਕਾਉਂਸਲਰ ਨੇ ਹਰਪ੍ਰੀਤ ਕੌਰ ਜੀ, ਅੱਜ ਇਸ ਸੜਕ ਦਾ ਕੰਮ ਕਰਵਾ ਰਹੇ ਸੀਗੇ ਔਰ ਇਸ ਮੌਕੇ ਤੇ ਪਹੁੰਚ ਕੇ, ਕਈ ਦਿਨਾਂ ਤੋਂ ਇਹ ਸੜਕ ਦੇ ਖਸਤਾ ਹਾਲਾਤ ਸੀਗੇ ਔਰ ਕਿਸੇ ਵੀ ਆਮ ਆਦਮੀ ਪਾਰਟੀ ਦੇ ਚਾਹੇ ਮੰਤਰੀ ਹੋਣ, ਚਾਹੇ ਇੱਥੇ ਹਲਕਾ ਇੰਚਾਰਜ ਹੋਣ, ਸਪੈਸ਼ਲੀ ਵਿਭੂਤੀ ਸ਼ਰਮਾ ਜੀ ਨੇ ਇੱਥੇ ਆ ਕੇ ਇੱਥੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਮੈਨੂੰ ਇਹਨਾਂ ਵੱਲੋਂ ਦੱਸਿਆ ਗਿਆ।
ਆ ਕੋਈ ਬਾਤ ਨਹੀਂ, ਜੈਸੇ ਤੇਰੇ ਕੋਲ ਨਿਸ਼ਾਨ ਲਗਾ ਕੇ ਨਾ ਵੈਸੇ ਕਰ ਆ, ਚਾਰ ਦੀਵਾਰੀ ਤੋੜ ਨਾ ਨਾ ਦੋ ਮਿੰਟ।
ਔਰ ਇੱਥੇ ਖੜੇ ਹੋ ਕੇ ਉਹਨਾਂ ਦੇ ਜਿਹੜੇ ਮੁਲਾਜ਼ਮ ਸੀਗੇ, ਉਹਨਾਂ ਵੱਲੋਂ ਵੀ ਇਹਨਾਂ ਨਾਲ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਉਹਨਾਂ ਦੇ ਬੇਟੇ ਵੱਲੋਂ ਵੀ ਅਪਸ਼ਬਦ ਵਰਤੇ ਗਏ ਨੇ ਸਾਡੇ ਕਾਂਗਰਸ ਦੇ ਕਾਉਂਸਲਰ ਸਾਹਿਬਾਨ ਦੇ ਖਿਲਾਫ। ਔਰ ਮੈਂ ਹੈਰਾਨ ਆ ਕਿ ਇੱਕ ਮਹਿਲਾ ਹੋ ਕੇ ਜੋ ਅੱਜ ਸਮਾਜ ਦੇ ਲਈ ਇੰਨੀ ਸੇਵਾ ਕਰ ਰਹੇ ਨੇ, ਅੱਜ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਆਪਣੀ ਵਾਹਵਾਹੀ ਖੱਟਣ ਵਾਸਤੇ ਅੱਜ ਇੱਥੋਂ ਤੱਕ ਗਿਰ ਚੁੱਕੀ ਹੈ ਕਿ ਅੱਜ ਸਿਰਫ ਔਰ ਸਿਰਫ ਉਦਘਾਟਨ ਕਰਨ ਲਈ ਇੱਥੇ ਆਉਣਾ ਚਾਹੇ ਤਾਂ ਕਿ ਆਪਣੀ ਹਾਈ ਕਮਾਂਡ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਇਹ ਦੱਸ ਸਕਣ ਕਿ ਪਠਾਨਕੋਟ ਦੇ ਵਿੱਚ ਅਸੀਂ ਕੰਮ ਕਰਵਾ ਰਹੇ, ਜਦ ਕਿ ਕੋਈ ਕੰਮ ਨਹੀਂ ਇਹ ਕਰਵਾ ਰਹੇ। ਘਰ ਬੈਠੇ ਨੇ, ਵਰਕਰ ਵੀ ਇਹਨਾਂ ਦੇ ਆਪਸ ਦੇ ਵਿੱਚ ਛੱਡ ਕੇ ਜਾ ਰਹੇ ਨੇ, ਕੋਈ ਇਹਨਾਂ ਦਾ ਵਰਕਰ ਇਹਨਾਂ ਦਾ ਸਾਥ ਦੇ ਕੇ ਰਾਜੀ ਨਹੀਂ ਹੈ। ਪੁਰਾਣੇ ਪੁਰਾਣੇ ਆਮ ਆਦਮੀ ਪਾਰਟੀ ਦੇ ਵਰਕਰ ਇਹਨਾਂ ਨਾਲ ਤੱਕ ਨਹੀਂ ਲੱਭਦੇ ਔਰ ਇਦਾਂ ਦੀ ਧੱਕੇਸ਼ਾਹੀ ਜੇ ਸਾਡੀ ਮਹਿਲਾ ਕਾਂਗਰਸ ਦੇ ਔਰ ਸਾਡੇ ਵਰਕਰਸ ਦੇ ਨਾਲ ਔਰ ਖਾਸ ਤੌਰ ਤੇ ਕਾਉਂਸਲਰ ਸਾਹਿਬਾਨ ਨਾਲ ਇਦਾਂ ਹੋਏਗਾ, ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਔਰ ਮੈਂ ਪੰਜਾਬ ਕਾਂਗਰਸ ਪ੍ਰਵਕਤਾ ਹੋਣ ਦੇ ਨਾਤੇ ਇਸ ਦੀ ਕੜੀ ਨਿੰਦਾ ਕਰਦੀ ਹਾਂ ਔਰ ਇਸ ਚੀਜ਼ ਦੀ ਖਬਰ ਮੈਂ ਆਪਣੇ ਹਾਈ ਕਮਾਂਡ ਰਾਜਾ ਵੜਿੰਗ ਜੀ ਨੂੰ ਵੀ ਦੱਸਾਂਗੀ ਕਿ ਅੱਜ ਆਮ ਆਦਮੀ ਪਾਰਟੀ ਇਸ ਹੱਦ ਤੱਕ ਉਤਰ ਚੁੱਕੀ ਹੈ ਕਿ ਕ੍ਰੈਡਿਟ ਲੈਣ ਵਾਸਤੇ, ਇੱਥੇ ਵਾਹਵਾਹੀ ਖੱਟਣ ਵਾਸਤੇ, ਇੱਥੇ ਉਦਘਾਟਨ ਕਰਾਉਣ ਦੇ ਮੌਕੇ ਤੇ ਕਾਂਗਰਸੀਆਂ ਦੇ ਕੰਮ ਦੇ ਵਿੱਚ ਅੜਚਨ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਮੈਡਮ, ਕੀ ਲੋੜ ਪੈ ਗਈ ਕਿ ਚੋਰ ਇਹਨਾਂ ਨੂੰ ਜਿਹੜੇ ਆਪਣੇ ਇੱਥੇ ਉਦਘਾਟਨ ਕਰਨ ਦੀ ਨੌਬਤ ਆ ਗਈ ਹੈ ਤੇ ਆਪਣਾ ਜਿਹੜਾ ਇਹ ਕ੍ਰੈਡਿਟ ਲੈਣ ਦੀ ਇੱਕ ਦੂਜੇ ਦੀ ਲੜਾਈ ਚੱਲ ਰਹੀ ਹੈ?
ਦੇਖੋ, ਤੁਸੀਂ ਜਾਣਦੇ ਹੋ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਪੈਸ਼ਲੀ ਪਠਾਨਕੋਟ ਦੀ ਜੇ ਮੈਂ ਗੱਲ ਕਰਾਂ, ਕਾਰਪੋਰੇਸ਼ਨ ਨੂੰ ਕਿਸੇ ਵੀ ਪੂਰੇ ਢੰਗ ਨਾਲ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਇਨਫੈਕਟ ਹਰ ਚੀਜ਼ ਦੇ ਵਿੱਚ ਅੜਚਨਾਂ ਪਾਈਆਂ ਜਾ ਰਹੀਆਂ ਨੇ। ਕੋਈ ਵੀ ਇੱਥੇ ਟੈਂਡਰ ਪਾਸ ਹੁੰਦਾ, ਸਭ ਤੋਂ ਪਹਿਲੇ ਆਮ ਆਦਮੀ ਪਾਰਟੀ ਦੇ ਵਰਕਰ ਹੋਣ ਚਾਹੇ ਹਲਕਾ ਇੰਚਾਰਜ ਹੋਣ, ਹਰ ਕੰਮ ਦੇ ਵਿੱਚ ਅੜਿੱਗਾ ਪਾਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ। ਪਰ ਮੈਂ ਇਹਨਾਂ ਨੂੰ ਸਲਾਮ ਕਰਦੀ ਹਾਂ, ਇਹਨਾਂ ਦੇ ਕੰਮ ਨੂੰ, ਕਿ ਅੱਜ ਕੜੀ ਮੁਸ਼ੱਕਤ, ਲਗਾਤਾਰ ਮੁਸ਼ੱਕਤ ਕਰਨ ਦੇ ਬਾਵਜੂਦ ਅੱਜ ਇੱਥੋਂ ਤੱਕ ਪਹੁੰਚੇ ਕਿ ਅੱਜ ਸੜਕ ਦਾ ਕੰਮ ਲੱਗਿਆ। ਸਰਕਾਰ ਆਮ ਆਦਮੀ ਪਾਰਟੀ ਦੀ ਔਰ ਕੰਮ ਕਾਂਗਰਸ ਦੇ ਸਾਡੇ ਵਰਕਰ ਕਰਵਾ ਰਹੇ ਨੇ।
ਪੈਸੇ ਵੀ ਦੋ ਹਜ਼ਾਰ ਉੱਨੀ ਦੇ ਆ।
ਔਰ ਇਹ ਪੈਸੇ, ਇਹ ਜਿਹੜਾ ਫੰਡ ਐਲੋਕੇਟ ਹੋਏ ਨੇ ਔਰ ਇਹ ਦੋ ਹਜ਼ਾਰ ਉੱਨੀ ਦੇ ਐਲੋਕੇਟ ਹੋਏ ਨੇ ਔਰ ਅੱਜ ਇੰਨੀਆਂ ਅੜਚਨਾਂ ਪਾਉਣ ਦੇ ਬਾਵਜੂਦ ਵੀ ਸਾਡੀ ਮਹਿਲਾ ਕਾਉਂਸਲਰ ਨੇ ਇੰਨੀ ਮੁਸ਼ੱਕਤਾਂ ਨਾਲ ਅੱਜ ਕੰਮ ਸ਼ੁਰੂ ਕਰਵਾਇਆ। ਸੋ ਮੈਨੂੰ ਲੱਗਦਾ ਇਹ ਬਹੁਤ ਵੱਡੀ ਗੱਲ ਹੈ।
ਹਾਂਜੀ ਭਾਜੀ, ਕੀ ਹੈਗਾ ਸਾਰਾ ਮਾਮਲਾ ਜਿਹੜਾ ਆਪਸ ਦੇ ਵਿੱਚ ਜਿਹੜੀ ਗੁੱਟਬਾਜ਼ੀ ਜਿਹੜੀ ਸਾਹਮਣੇ ਆਈ ਹੈ, ਕਾਫੀ ਜਿਹੜਾ ਲੜਾਈ ਝਗੜਾ ਸਾਹਮਣੇ ਆਇਆ?
ਦੇਖੋ, ਲੜਾਈ ਝਗੜਾ ਕੋਈ ਨਹੀਂ। ਮੈਂ ਅਹ, ਗੁਰ- ਆਪਣੇ ਮਾਧੋਪੁਰ ਨੂੰ ਜਾ ਰਿਹਾ ਸੀਗਾ, ਵਿੱਚੋਂ ਦੀ ਲੰਘਦਾ ਪਿਆ ਸੀ, ਇੱਥੇ ਦੇਖਿਆ ਮੈਂ ਮਸ਼ੀਨਾਂ ਮਸ਼ੀਨਾਂ ਖੜੀਆਂ ਸੀਗੀਆਂ ਤੇ ਮੈਂ ਉਹਨੂੰ ਬੁਲਾਇਆ। ਇੱਥੇ ਇਹਨਾਂ ਦਾ ਕੋਈ ਅਫਸਰ ਸੀਗਾ ਅਹ, ਆਪਣੇ ਉਹਦਾ ਮੰਡੀ ਬੋਰਡ ਦਾ। ਮੈਂ ਉਹਨੂੰ ਪੁੱਛਿਆ ਵੀ ਇਹਨੂੰ, ਮੈਂ ਕਿਹਾ ਯਾਰ ਇਹ ਕਹਿੰਦਾ ਕੀ, ਮੈਂ ਕਿਹਾ ਕੀ ਕਰਨ ਲੱਗਾ? ਕਹਿੰਦਾ ਜੀ ਆਪਾਂ ਸੜਕ ਪਾਣੀ ਹੈ। ਤੇ ਮੈਂ ਕਿਹਾ ਯਾਰ ਵਧੀਆ ਤਰੀਕੇ ਨਾਲ ਪਾਇਓ, ਕੋਈ ਲਾਂਭਾ ਨਾ ਆਏ।
ਮੈਂ ਗੱਲ ਕਰ ਰਿਹਾ ਸੀ ਤੇ ਪਿੱਛੋਂ ਇਹ ਆਪਣੇ ਜਤਿਨ ਵਾਲੀਆ, ਇਹ ਠੇਕੇਦਾਰ ਹੈ ਇੱਥੇ, ਤੇ ਇਹਨੂੰ ਇਹ ਲੱਗਿਆ ਵੀ ਪਤਾ ਨਹੀਂ ਮੇਰੀ ਕੋਈ ਸ਼ਿਕਾਇਤ ਕਰਨ ਆ ਗਿਆ। ਇਹ ਕਹਿੰਦਾ ਜੀ ਅਹ, ਅਸੀਂ ਵਧੀਆ ਕੰਮ ਕਰਨੇ ਹੁੰਦੇ ਆ। ਮੈਂ ਕਿਹਾ ਯਾਰ, ਮੈਂ ਤੈਨੂੰ ਬੁਲਾਇਆ ਹੀ ਨਹੀਂ, ਤੂੰ ਐਵੇਂ ਬਦੋ ਬਦੀ ਆਪਣੇ ਉਹ ਲੱਗ ਪਿਆ ਹੁਣ। ਇਹਨੇ ਕੀ ਕੀਤਾ, ਇਹਨੇ ਰੌਲਾ ਪਾਉਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਇਹਨੇ ਕੋਈ ਪੰਜ ਸੱਤ ਬੰਦੇ ਸੀਗੇ, ਕੋਈ ਸ਼ਰਾਬੀ ਸ਼ਰੂਬੀ, ਉਹ ਉਹ ਇਕੱਠੇ ਕਰ ਲਏ ਉੱਥੇ, ਤੇ ਸਾਡੇ ਮੁੰਡੇ ਇੱਥੇ ਖੜੇ ਸੀਗੇ। ਇਹ ਵੀ ਸਾਰੇ ਅਸੀਂ ਕੋਈ ਨਾ ਤੇ ਅਹ, ਦੇਖੋ, ਮਾਰਕੀਟ ਕਮੇਟੀ ਵੱਲੋਂ, ਮੰਡੀਕਰਨ ਬੋਰਡ ਵੱਲੋਂ ਸੜਕ ਬਣ ਰਹੀ ਹੈ, ਪੰਜਾਬ ਸਰਕਾਰ ਸੜਕ ਬਣਾ ਰਹੀ ਹੈ। ਇਹ ਬੰਦਾ ਜਿਹੜਾ ਇਹ ਠੇਕੇਦਾਰੀ ਕਰਦਾ ਪਿਆ, ਠੇਕੇਦਾਰੀ ਕਰਦਾ ਕਰਦਾ ਰਹੇ। ਲੋਕਾਂ ਨੂੰ ਜਦੋਂ ਇਹ ਗੱਲ ਕਹਿੰਦਾ ਉੱਥੇ ਜਾ ਕੇ ਜੀ ਮੈਂ ਸੜਕ ਬਣਾ ਰਿਹਾ, ਮੈਂ ਕੋਲੋਂ ਸੜਕ ਬਣਾ ਰਿਹਾ, ਇਹਨੂੰ ਕੋਈ ਪੁੱਛੇ ਵੀ ਤੂੰ ਤੂੰ ਆਪਣੇ ਕੋਈ ਖਾਤੇ 'ਚ ਪੈਸੇ ਕਢਾਇਆ ਤੇ ਇੱਥੇ ਸੜਕ ਬਣਾ ਰਿਹਾ? ਸਰਕਾਰ ਦਾ ਕੰਮ ਹੈ, ਮੰਡੀ ਕ- ਮੰਡੀ ਬੋਰਡ ਜਿਹੜਾ ਪੰਜਾਬ ਸਰਕਾਰ ਦੇ ਅਧੀਨ ਹੈ, ਪਰ ਪੰਜਾਬ ਸਰਕਾਰ ਕੰਮ ਕਰਾਇਆ ਕਰਦੀ ਹੈ, ਇਹਦੇ ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ। ਤੇ ਇਹ ਐਵੇਂ ਆ ਕੇ ਕਦੀ ਕ- ਕਹਿੰਦਾ ਦੋ ਹਜ਼ਾਰ ਉੱਨੀ ਦਾ ਆ ਗਿਆ ਜੀ, ਵੀਹ ਦਾ ਆ ਗਿਆ, ਫਲਾਣਾ ਇਹ, ਮਤਲਬ ਇਹਨੇ ਬੜੀ ਖੱਪ ਪਾਈ ਔਰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਮੈਂ ਫਿਰ ਹੱਥ ਹੀ ਜੋੜੇ ਇਹਨਾਂ ਦੇ ਅੱਗੇ, ਮੈਂ ਕਿਹਾ ਯਾਰ ਅਸੀਂ ਕਿਉਂਕਿ ਅਸੀਂ ਹੈਗੇ ਹਾਂ ਇੱਕ ਅੱਛੇ ਨਾਗਰਿਕ, ਅਸੀਂ ਲੜਨਾ ਚਾਹੁੰਦੇ ਹੀ ਨਹੀਂ। ਸਾਡੀ ਜਿਹੜੀ ਆਮ ਆਦਮੀ ਪਾਰਟੀ ਆ, ਅਸੀਂ ਕਦੀ ਸਾਡੀ ਪਾਰਟੀ ਦਾ ਤੁਸੀਂ ਦੇਖਿਆ ਕੋਈ ਸਾਡੇ ਕਿਸੇ ਅੱਜ ਦਿਨ ਤੱਕ ਕਿਸੇ ਕਾਰਜਕਰਤਾ ਨੇ ਕੋਈ ਫਾਲਤੂ ਉੱਚੀ ਬੋਲਦੇ ਹੀ ਨਹੀਂ। ਅਸੀਂ ਤਾਂ ਸਗੋਂ ਅਹ, ਲੋਕਾਂ ਨਾਲ ਪਿਆਰ ਪਾਉਣ ਵਾਸਤੇ ਆਏ ਦੇ ਹਾਂ, ਅਸੀਂ ਕੋਈ ਇਹ ਲੜਨ ਝਗੜਨ ਲਈ ਥੋੜ੍ਹੀ ਆਏ ਹਾਂ। ਤੋ ਇਹ ਇਹਨੇ ਖੱਪ ਪਾਉਣੀ ਸ਼ੁਰੂ ਕਰਤੀ ਔਰ ਜਦੋਂ ਅਹ, ਇੱਥੇ ਬੜੀ ਖੱਪ ਖੁੱਪ ਪਈ ਹੈ ਤੇ ਮੈਂ ਫੋਨ ਕੀਤਾ ਅਹ, ਦੋ ਆਪਣੇ ਐਸਐਚਓ ਇੱਕ ਨੰਬਰ ਡਿਵੀਜ਼ਨ, ਉੱਥੇ ਆ ਗਏ। ਉਹਨਾਂ ਨੇ ਕਿਹਾ ਭਾਜੀ ਤੁਸੀਂ ਜਾਓ, ਅਸੀਂ ਉੱਥੋਂ ਆ ਗਏ, ਬਸ ਇੰਨੀ ਗੱਲ ਹੋਈ ਹੈ। ਉੱਥੇ ਇਹਨੇ ਰੌਲਾ ਪਾਉਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਮੈਂ ਸੁਣਿਆ ਹੁਣ ਵੀ ਬਿੱਜ ਬੁੱਝ ਨੂੰ ਬੁਲਾ ਲਿਆ, ਅ, ਫਿਰ ਕੋਈ ਟੀਨਾ ਚੌਧਰੀ, ਪਤਾ ਨਹੀਂ ਕੌਣ ਕੌਣ ਇਹਨੇ ਆਪਣੇ ਬੰਦੇ ਸੱਦ ਲਏ। ਜੇ ਜੇ ਅਸੀਂ ਲੜਾਈ ਕਰਨੀ ਹੁੰਦੀ ਤੇ ਕਿਆ ਮੇਰੀ ਮੇਰੇ ਪਾਰਟੀ ਇੱਥੇ ਨਹੀਂ ਹੈਗੀ? ਮੇਰੀ ਆਮ ਆਦਮੀ ਪਾਰਟੀ ਦੇ ਕੋਲ ਵਰਕਰ ਨਹੀਂ ਹੈਗਾ ਜਾਂ ਮੇਰੀ ਆਮ ਆਦਮੀ ਪਾਰਟੀ ਕੋਲ ਲੀਡਰ ਨਹੀਂ ਹੈਗੇ? ਮੈਂ ਵੀ ਸਾਰੇ ਆਪਣੇ ਇੱਥੇ ਲੀਡਰ ਇਕੱਠੇ ਕਰ ਲੈਂਦਾ, ਮਹਿਲਾ ਲੀਡਰ ਇਕੱਠੀ ਕਰ ਲੈਂਦਾ, ਯੁ- ਯੁਵਾ ਅ, ਸਾਡੇ ਅ, ਚਿਹਰੇ ਹੈਗੇ ਨੇ, ਤਗੜੇ ਮੁੰਡੇ ਆ, ਅਸੀਂ ਸਾਰੇ ਇੱਥੇ ਇਕੱਠੇ ਕਰਨੇ। ਪਰ ਅਸੀਂ ਲੜਾਈ ਥੋੜ੍ਹੀ ਕਰੇ, ਪਠਾਨਕੋਟ ਨੂੰ ਕੋਈ ਲੜਾਈ ਦਾ ਅਖਾੜਾ ਥੋੜ੍ਹੀ ਬਣਾਉਣਾ ਜੀ। ਅਸੀਂ ਤੇ ਸਿਰਫ ਇਹ ਹੈ ਵੀ ਚਲੋ ਉਹਨੂੰ ਇਹ ਗੱਲ ਕਹੀ ਵੀ ਯਾਰ ਜੇ ਸੜਕ ਬਣਾਉਣ ਲੱਗਾ ਤੇ ਵਧੀਆ ਔਰ ਅੱਛੇ ਤਰੀਕੇ ਨਾਲ ਬਣਾਈਂ, ਕਿਉਂਕਿ ਇਹ ਮੈਨੂੰ ਖਤਰਾ ਹੈ ਕਿ ਇਸ ਇਹਨੇ ਠੇਕਾ ਲਿਆ ਇੱਥੇ, ਇਹ ਪੈਟੀ ਠੇਕੇਦਾਰ ਬਣਿਆ ਕਿ ਠੇਕਾ ਕਿਸੇ ਹੋਰ ਕਰਾਏ, ਪੈਟੀ ਠੇਕੇਦਾਰ ਬਣਿਆ। ਮੈਨੂੰ ਇਹ ਸੀਗਾ ਕਿ ਇਸ ਬੰਦੇ ਨੇ ਕੰਮ ਜਿਹੜਾ ਬੜਾ ਘਟੀਆ ਕਰਨਾ। ਪਿੱਛੇ ਜਿਹੇ ਵੀ ਇਹਦਾ ਇਹਦਾ ਖੱਪ ਪਈ ਹੈ ਇੱਥੇ ਕਿ ਇਹਨੇ ਸਾਰੇ ਉੱਥੇ ਪੇ- ਆਪਣੇ ਖਾਨਪੁਰ ਦੀ ਮਿੱਟੀ ਵੇਚ ਛੱਡੀ। ਤੋ
ਸਰ, ਇੱਕ ਆਰੋਪ ਲਗਾਇਆ ਗਿਆ ਕਿ ਵਿਭੂਤੀ ਸ਼ਰਮਾ ਦੇ ਬੇਟੇ ਵੱਲੋਂ ਔਰ ਕਾਰਜਕਰਤਾ ਵੱਲੋਂ ਜਾਨ ਤੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਹੈ।
ਮੇਰੀ ਸੁਣੋ ਗੱਲ, ਮੇਰਾ ਬੇਟਾ ਤਾਂ ਉੱਥੇ ਆਈ ਨਹੀਂ। ਇਹ ਇਸ ਗੱਲ ਦਾ ਤੇ ਐਸਐਚਓ ਦਵਿੰਦਰ ਪ੍ਰਕਾਸ਼ ਜਿਹੜੇ ਇੱਕ ਨੰਬਰ ਡਿਵੀਜ਼ਨ ਦੇ ਹੈਗੇ ਨਾ, ਉਹਨਾਂ ਉਹ ਗਵਾਹ ਨੇ। ਜਿਸਲੇ ਉੱਥੇ ਆਏ ਉਹਨਾਂ ਨੂੰ ਪੁੱਛ ਲਓ ਵੀ ਮੇਰਾ ਬੇਟਾ ਉੱਥੇ ਆਇਆ ਨਹੀਂ। ਮੇਰਾ ਬੇਟਾ ਤੇ ਆ ਕਿੰਨਾ ਦਾ ਨੌਕਰੀ ਕਰਦਾ, ਉਹ ਆਪਣੀ ਨੌਕਰੀ ਤੇ ਹੈਗਾ। ਇਹ ਤੇ ਇੱਕ ਮਤਲਬ ਡਰਾਮੇਬਾਜ਼ੀ ਹੈ ਨਾ। ਬੇਟੇ ਬੇਟਾ ਬੇਟਾ ਕਿੱਥੋਂ ਆ ਗਿਆ? ਬੇਟਾ ਨਾ ਨਾ ਅੱਜ ਤੱਕ ਕਿਸੇ ਮੇਰੇ ਕੰਮ 'ਚ, ਨਾ ਕਿਸੇ ਰਾਜਨੀਤੀ 'ਚ। ਤੇ ਮਤਲਬ ਉਹ ਇੱਕ ਜਾਣ ਕੇ ਉਹ ਕਿਸੇ ਨੇ ਦੱਸਿਆ ਹੋਣਾ ਨਾ ਕਿ ਸਲਾਹਕਾਰ ਬੜੇ ਨੇ, ਅਹ ਕਿਸੇ ਨੇ ਸਲਾਹ ਦਿੱਤੀ ਹੋਣੀ ਹੈ ਵੀ ਇਹਦਾ ਨਾਂ ਲਓਗੇ ਵੀ ਇਹਨੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਹੈ, ਤੇ ਇਹ ਗੱਲ ਕਿਸੇ ਨੇ ਮੰਨੀ ਨਹੀਂ, ਤੇ ਇਸ ਕਰਕੇ ਉਹਨੇ ਬੇਟਾ ਵਿੱਚ ਉਹ ਕਰਤਾ। ਉੱਥੇ ਐਸਐਚਓ ਖੜਾ ਹੈ, ਦੋ- ਇ- ਇੱਕ ਨੰਬਰ ਡਿਵੀਜ਼ਨ ਦੇ ਐਸਐਚਓ ਦਵਿੰਦਰ ਪ੍ਰਕਾਸ਼ ਮੌਕੇ ਤੇ ਖੜੇ ਆ, ਪੁਲਿਸ ਮੌਕੇ ਤੇ ਖੜੀ ਹੈ, ਦਿਖਾ ਦੇਣ ਵੀ ਮੇਰਾ ਬੇਟਾ ਕਿੱਥੇ ਆਇਆ ਤੇ ਕਦੋਂ ਉਹਨੇ ਜਾਨੋਂ ਮਾਰਿਆ। ਸਾਰਿਆਂ ਕੋਲ ਉੱਥੇ ਮੋਬਾਈਲ ਸੀਗੇ, ਹਰ ਬੰਦੇ ਨੇ ਰਿਕਾਰਡਿੰਗ ਕੀਤੀ ਹੈ ਉੱਥੇ।
ਹਰ ਬੰਦਾ ਜਿਹੜਾ ਉੱਥੇ, ਕਿਉਂਕਿ ਅੱਜ ਕੱਲ੍ਹ ਮੋਬਾਈਲ ਦਾ ਜ਼ਮਾਨਾ, ਸਾਰੇ ਕੋਲ ਮੋਬਾਈਲ ਹੈਗੇ ਨੇ, ਸ- ਹਰ ਬੰਦਾ ਰਿਕਾਰਡਿੰਗ ਕਰਿਆ ਕਰਦਾ ਸੀ। ਇੱਕ ਵੀ ਕੋਈ ਲਫ਼ਜ਼ ਮੇਰੇ ਬੇਟੇ ਦੇ ਮੂੰਹੋਂ ਨਿਕਲਿਆ ਜਾਂ ਉੱਥੇ ਮੇਰਾ ਬੇਟਾ ਹੋਏਗਾ ਤੇ ਮੈਂ ਮੈਂ ਤੇ ਰਾਜਨੀਤੀ ਛੱਡਣ ਵਾਲਾ ਬੰਦਾ ਹਾਂ। ਇੱਦਾਂ ਮਤਲਬ ਇਹ ਐਵੇਂ ਝੂਠੇ, ਕਿਉਂਕਿ ਇਹ ਇਹ ਬੇਸਿਕਲੀ ਇਹ ਬੰਦਾ ਬਦਮਾਸ਼ ਆ ਆਪਣਾ ਅਹ, ਜਿਹੜਾ ਬਾਲੀਆ ਹੈਗਾ। ਇਹ ਪਹਿਲਾਂ ਵੀ ਬੜੀ ਵਾਰੀ ਇਹਨੇ ਲੜਾਈਆਂ ਲੜੀਆਂ ਔਰ ਇਹ ਮਤਲਬ ਕੋਈ ਅੱਛਾ ਉਹ ਨਹੀਂ ਹੈ, ਇਨਸਾਨ ਨਹੀਂ ਹੈਗਾ, ਤੇ ਇਸ ਕਰਕੇ ਮੈਂ ਬ- ਇਹੋ ਜਿਹੇ ਬੰਦਿਆਂ ਦੇ ਮੂੰਹ ਨਹੀਂ ਲੱਗਣਾ ਚਾਹੁੰਦਾ।
ਤੇ ਕੋਡ ਆਫ ਕੰਡਕਟ ਜਿਹੜਾ ਲੱਗਾ ਹੋਇਆ ਹੈ, ਉਹਦੇ ਵਿੱਚ ਕਿਸੇ ਵੀ ਕੋਈ ਵੀ ਪੋਲੀਟੀਕਲ ਪਾਰਟੀ ਹੋਵੇ, ਕੋਈ ਵੀ ਹੈਗਾ, ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ। ਜਿਹੜੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ, ਉਹਦੀਆਂ ਇਨ ਮਿਲ ਪਾਲਣ ਕੀਤੀ ਜਾਏਗੀ ਔਰ ਕਰਾਈ ਜਾਏਗੀ। ਕਿਸੇ ਨੂੰ ਵੀ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਸਾਡੇ ਏਰੀਏ ਵਿੱਚ ਜਿੱਥੇ ਵੀ ਸ- ਹੁਣ ਜਦੋਂ ਸਾਨੂੰ ਪਤਾ ਲੱਗਾ ਕਿ ਇੱਥੇ ਕੋਈ ਹੋ ਸਕਦਾ, ਕੋਈ ਹੰਗਾਮਾ ਹੋ ਸਕਦਾ, ਤੇ ਇਮੀਡੀਏਟਲੀ ਅਸੀਂ ਰਸ਼ ਕਰਕੇ ਇੱਥੇ ਜਿਹੜਾ ਦੋਨਾਂ ਪਾਰਟੀਆਂ ਨੂੰ ਭੇਜ ਕੇ ਤੇ ਸਿਚੁਏਸ਼ਨ ਡਿਫਿਊਜ਼ ਕੀਤੀ ਹੈ। ਔਰ ਜਿਹੜਾ ਜੇ ਕੋਈ ਕੰਮ ਚੱਲ ਰਿਹਾ ਜਾਂ ਕਿਉਂਕਿ ਜਿੱਦਾਂ ਕਿ ਕੋਡ ਆਫ ਕੰਡਕਟ ਦੇ ਹਦਾਇਤ ਦੇ ਵਿੱਚ ਹੈ ਵੀ ਕੋਈ ਵੀ ਪੋਲੀਟੀਕਲ ਪਾਰਟੀ ਕਿਸੇ ਚੀਜ਼ ਨੂੰ ਵੀ ਔਨ ਨਹੀਂ ਕਰ ਸਕਦੀ ਹੁਣ ਕਿ ਅਸੀਂ ਕੰਮ ਕਰਾ ਰਹੇ ਜਾਂ ਕੋਈ ਵੀ ਕੰਮ ਕਰਾ ਰਿਹਾ। ਸੋ ਜੇ ਇਹ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਉ- ਉ- ਉਲੰਘਣਾ ਦੇ ਵਿੱਚ ਆਂਦਾ ਹੈ ਤਾਂ ਉਹਨਾਂ ਦੇ ਖਿਲਾਫ ਪਾ- ਕਾਰਵਾਈ ਵੀ ਕੀਤੀ ਜਾਏਗੀ।
ਸਰ, ਮੌਕੇ ਤੇ ਜਿਹੜਾ ਹੈ ਕਾਰਪੋਰੇਟਰ ਦੇ ਅ, ਨੇਤਾ ਵੱਲੋਂ ਵੀ ਤੇ ਧਮਕੀਆਂ ਦੀ ਜਿਹੜੀ ਇਹ ਗੱਲ ਕੀਤੀ ਗਈ ਹੈ ਕਿ ਮੈਨੂੰ ਮੌਕੇ ਤੇ ਜਿਹੜੀ ਧਮਕੀ ਦਿੱਤੀ ਗਈ ਹੈ, ਉਹਦੇ ਬਾਰੇ ਵੀ ਕੋਈ?
ਇਹਦੇ ਬਾਰੇ ਸਾਡਾ ਸਪਸ਼ਟ ਹੈ ਕਿ ਅਸੀਂ ਤੇ ਦੋਨਾਂ ਪਾਰਟੀਆਂ ਨੂੰ ਕਹਿੰਦਾ ਵੀ ਜਿਹਨੂੰ ਜੇ ਵੀ ਕੋਈ ਗ੍ਰੀਵੈਂਸਸ ਹੈਗੀ, ਆਪਣੀ ਆਪਣੀ ਕੰਪਲੇਂਟ ਦੇ ਸਕਦਾ। ਅਸੀਂ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜੋ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਕਰਦੇ ਹਾਂ।
ਪਠਾਨਕੋਟ ਤੋਂ ਕੈਮਰਾਮੈਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।